ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਜੀ ਦੇ ਇਤਿਹਾਸ ਵਿੱਚ ਇੱਕ ਸਾਖੀ ਦਾ ਜ਼ਿਕਰ ਆਉਂਦਾ ਹੈ। ਇੱਕ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਰਬਾਰ ਵਿੱਚ ਬਿਰਾਜਮਾਨ ਸਨ। ਇੱਕ ਬੁੱਢੀ ਮਾਈ ਰੋਂਦੀ ਰੋਂਦੀ ਆਈ। ਉਹ ਮਾਈ ਬਹੁਤ ਦੁਖੀ ਸੀ। ਉਹਦੇ ਵਾਲ ਖਿਲਰੇ ਹੋਏ ਸਨ ਤੇ ਬਹੁਤ ਮਾੜੀ ਦਸ਼ਾ ਵਿੱਚ ਸੀ। ਮਹਾਰਾਜ ਨੇ ਉਹਨੂੰ ਦੂਰੋਂ ਦੇਖਿਆ ਤੇ ਸੇਵਾਦਾਰਾਂ ਨੂੰ ਭੇਜ ਕੇ ਕੋਲ ਬੁਲਾਇਆ। ਕੋਲ ਆ ਕੇ ਉਸ ਮਾਈ ਨੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਮੱਥਾ ਟੇਕ ਕੇ ਹੱਥ ਜੋੜ ਕੇ ਮਹਾਰਾਜ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਕੁਝ ਕਹਿਣਾ ਚਾਹੁੰਦੀ ਹਾਂ। ਗੁਰੂ ਜੀ ਨੇ ਬਚਨ ਕੀਤਾ, ਮਾਤਾ ਜੀ, ਆਪ ਜੀ ਰੋਂਦੇ ਕਿਉਂ ਹੋ? ਸਤਿਗੁਰੂ ਸ੍ਰੀ ਗੁਰੂ ਨਾਨਕ ਜੀ ਦੇ ਦਰਬਾਰ ਵਿੱਚ ਕੋਈ ਨਹੀਂ ਰੋਂਦਾ। ਇੱਥੇ ਤਾਂ ਸਾਰੇ ਦੁਖੀ ਲੋਕਾਂ ਦੇ ਦੁੱਖ ਦੂਰ ਹੁੰਦੇ ਹਨ। ਮਹਾਰਾਜ ਨੇ ਪੁੱਛਿਆ, ਮਾਤਾ ਜੀ, ਕੀ ਵੇਦਨਾ ਹੈ? ਆਪ ਜੀ ਨੂੰ ਕੀ ਪੀੜਾ ਹੈ? ਤਾਂ ਉਹ ਮਾਤਾ ਹੱਥ ਜੋੜ ਕੇ ਕਹਿਣ ਲੱਗੀ, ਹੇ ਸਤਿਗੁਰ ਦੀਨ ਦਿਆਲ, ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਮੇਰੇ ਦੁੱਖਾਂ ਦਾ ਅੰਤ ਹੀ ਨਹੀਂ ਹੁੰਦਾ। ਮੇਰੇ ਤੇ ਮਿਹਰ ਕਰੋ। ਇੱਕ ਦੁੱਖ ਖਤਮ ਹੁੰਦਾ ਹੈ, ਦੂਜਾ ਸ਼ੁਰੂ ਹੋ ਜਾਂਦਾ ਹੈ। ਮੇਰੇ ਦੁੱਖ ਦੂਰ ਕਰ ਦਿਓ। ਮਾਈ ਜਿਹੜੀ ਬੁੱਬਾ ਮਾਰਦੀ ਬੋਲਦੀ ਹੈ। ਸਤਿਗੁਰੂ ਜੀ ਨੇ ਕਿਹਾ, ਇਹ ਤਾਂ ਅਸੀਂ ਪੁੱਛ ਰਹੇ ਹਾਂ ਮਾਤਾ ਜੀ, ਜੋ ਦੁੱਖ ਹੈ ਉਹਨੂੰ ਬਿਆਨ ਕਰੋ। ਕਹਿਣ ਲੱਗੀ, ਮੇਰੇ ਦੁੱਖਾਂ ਦੀ ਕਹਾਣੀ ਬੜੀ ਨਿਰਾਲੀ ਹੈ। ਮੈਂ ਇੱਕ ਵਿਧਵਾ ਔਰਤ ਹਾਂ। ਮੇਰਾ ਇੱਕ ਜਵਾਨ ਪੁੱਤਰ ਪ੍ਰਤਾਪਾ ਹੈ। ਮੈਂ ਵਿਧਵਾ ਕਿਵੇਂ ਹੋ ਗਈ, ਇਹ ਵੀ ਇੱਕ ਕਥਨੀ ਹੈ। ਮੇਰੀ ਉਹ ਕਥਾ, ਉਹ ਦੁੱਖ ਮੈਂ ਆਪ ਜੀ ਨੂੰ ਸੁਣਾਉਣਾ ਚਾਹੁੰਦੀ ਹਾਂ, ਤਾਂ ਕਿ ਮੇਰਾ ਦਿਲ ਹੌਲਾ ਹੋ ਜਾਵੇ ਤੇ ਮੇਰੇ ਦੁੱਖਾਂ ਦਾ ਅੰਤ ਹੋ ਜਾਵੇ। ਤਦ ਮਹਾਰਾਜ ਕਹਿਣ ਲੱਗੇ, ਤੁਸੀਂ ਆਪਣੇ ਦੁੱਖਾਂ ਦੀ ਕਥਾ ਸੁਣਾਓ, ਅਸੀਂ ਜ਼ਰੂਰ ਸੁਣਨਾ ਚਾਹੁੰਦੇ ਹਾਂ। ਇਹ ਗੁਰੂ ਨਾਨਕ ਜੀ ਦਾ ਘਰ ਹੈ, ਅਸੀਂ ਵੀ ਉਹਨਾਂ ਦੀ ਸੇਵਾ ਵਿੱਚ ਲੱਗੇ ਹੋਏ ਹਾਂ। ਜਿਹੜੇ ਦੁਖੀ ਤੇ ਦਰਦ ਭਰੇ ਲੋਕ ਹਨ, ਗੁਰੂ ਨਾਨਕ ਜੀ ਨੇ ਵੀ ਲੋਕਾਂ ਦੇ ਦੁੱਖ ਦਰਦ ਦੂਰ ਕੀਤੇ। ਗੁਰੂ ਜੀ ਨੇ ਇਸ ਤਰ੍ਹਾਂ ਉਸ ਬੁੱਢੀ ਮਾਤਾ ਨੂੰ ਹੌਸਲਾ ਦਿੱਤਾ। ਦੁਖੀਆਂ ਦਰਦੀਆਂ ਦੀ ਸੇਵਾ ਸਹਾਇਤਾ ਕਰਨੀ, ਇਹੀ ਤਾਂ ਬਾਬਾ ਨਾਨਕ ਜੀ ਦੇ ਵਚਨ ਹੋਏ ਹਨ। ਗੁਰੂ ਪਿਆਰਿਓ, ਗੁਰੂ ਜੀ ਨੇ ਬੜੇ ਪ੍ਰੇਮ ਨਾਲ ਮਾਈ ਨੂੰ ਹੌਸਲਾ ਦਿੱਤਾ, ਧੀਰਜ ਰੱਖਣ ਲਈ ਕਿਹਾ ਕਿ ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਹਨ, ਕੋਈ ਗੱਲ ਨਹੀਂ। ਤਾਂ ਉਹ ਮਾਤਾ ਕਹਿਣ ਲੱਗੀ, ਮਹਾਰਾਜ ਮੇਰਾ ਪਤੀ ਸੀ, ਦੋ ਪੁੱਤਰ ਹੋਰ ਸਨ। ਸਭ ਤੋਂ ਪਹਿਲਾਂ ਹੋਣੀ ਰੱਬ ਦੀ ਮੇਰਾ ਪਤੀ ਯੁੱਧ ਵਿੱਚ ਸ਼ਹੀਦ ਹੋ ਗਿਆ। ਉਸ ਵੇਲੇ ਮੈਂ ਘਬਰਾਈ ਨਹੀਂ, ਸਗੋਂ ਪ੍ਰਸੰਨਚਿੱਤ ਹੋ ਕੇ ਪਰਮੇਸ਼ਰ ਦਾ ਭਾਣਾ ਮੰਨਿਆ। ਉਸ ਤੋਂ ਬਾਅਦ ਮੇਰਾ ਵੱਡਾ ਪੁੱਤਰ ਸ਼ਹੀਦ ਹੋ ਗਿਆ, ਉਹ ਵੀ ਆਪ ਜੀ ਦੇ ਯੁੱਧ ਵਿੱਚ, ਜਦੋਂ ਰਾਜਿਆਂ ਤੇ ਤੁਰਕਾਂ ਦੀ ਫੌਜ ਨਾਲ ਯੁੱਧ ਹੋਇਆ। ਉਸ ਤੋਂ ਛੋਟਾ ਜਿਹੜਾ ਵਿਚਕਾਰਲਾ ਪੁੱਤਰ ਸੀ, ਉਹ ਵੀ ਸ਼ਹੀਦ ਹੋ ਗਿਆ। ਇਹ ਤੁਰਕਾਂ ਦੇ ਨਾਲ ਜਿਹੜਾ ਯੁੱਧ ਹੋਇਆ ਸੀ, ਉਹਦੇ ਵਿੱਚ ਮੇਰੇ ਦੋ ਪੁੱਤਰ ਤੇ ਇੱਕ ਪਤੀ ਸ਼ਹੀਦ ਹੋ ਗਏ। ਇਹਨਾਂ ਨੂੰ ਸ਼ਹੀਦ ਕਰਵਾ ਕੇ ਮੈਂ ਬਹੁਤ ਪ੍ਰਸੰਨ ਹੋਈ, ਕਿਉਂਕਿ ਸਿੰਘ ਦਾ ਜੀਵਨ ਹੀ ਧਰਮ ਯੁੱਧ ਵਾਸਤੇ ਹੁੰਦਾ ਹੈ। ਪਰ ਅੱਜ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਮੇਰਾ ਤੀਸਰਾ ਪੁੱਤਰ, ਉਹਨੂੰ ਬਿਮਾਰੀ ਲੱਗੀ ਹੋਈ ਹੈ, ਬਹੁਤ ਜ਼ਿਆਦਾ ਬਿਮਾਰ ਹੋ ਗਿਆ ਹੈ ਤੇ ਮੇਰੀ ਇੱਛਾ ਇਹ ਹੈ, ਮੈਂ ਚਾਹੁੰਦੀ ਹਾਂ ਉਹ ਵੀ ਧਰਮ ਯੁੱਧ ਵਿੱਚ ਹੀ ਲੜ ਕੇ ਸ਼ਹੀਦ ਹੋਵੇ, ਕਿਸੇ ਬਿਮਾਰੀ ਦੇ ਨਾਲ ਨਾ ਮਰੇ। ਪਰ ਹੁਣ ਉਹ ਪਿਛਲੇ 10 ਦਿਨਾਂ ਤੋਂ ਤਾਪ ਦੇ ਨਾਲ ਮੰਜੇ ਤੇ ਪਿਆ, ਉਹਦਾ ਹੁਲੀਆ ਬਦਲਦਾ ਜਾਂਦਾ ਹੈ। ਮੈਨੂੰ ਚਿੰਤਾ ਹੈ ਕਿਤੇ ਉਹ ਚਲਾਣਾ ਹੀ ਨਾ ਕਰ ਜਾਏ। ਇਸ ਤਰ੍ਹਾਂ ਉਸ ਦਾ ਜੀਵਨ ਵਿਅਰਥਾ ਚਲਾ ਜਾਵੇਗਾ ਤੇ ਮੇਰੇ ਪੁੱਤਰ ਦੀ ਵੀ ਇਹੀ ਇੱਛਾ ਹੈ, ਇਸ ਤਰ੍ਹਾਂ ਬਿਮਾਰੀ ਨਾਲ ਬਿਨਾਂ ਕਿਸੇ ਕਾਰਨ ਤੋਂ ਨਾ ਮਰ ਜਾਵਾਂ। ਪੁੱਤਰ ਮੇਰਾ ਚਾਹੁੰਦਾ ਹੈ ਅਜਿਹਾ ਹੋਵੇ, ਪਰ ਸਾਡੀ ਇਹ ਇੱਛਾ ਪੂਰੀ ਨਹੀਂ ਹੋ ਰਹੀ। ਮੈਂ ਬਹੁਤ ਦੁਖੀ ਹਾਂ। ਮੇਰਾ ਪੁੱਤਰ ਰੋਗ ਤੋਂ ਅਰੋਗ ਹੋ ਜਾਵੇ, ਜਦੋਂ ਵੀ ਵੇਲਾ ਆਵੇ ਉਦੋਂ ਹੀ ਧਰਮ ਯੁੱਧ ਵਿੱਚ ਸ਼ਹੀਦ ਹੋਵੇ। ਮੇਰੇ ਤੇ ਮਿਹਰ ਕਰੋ, ਮੇਰੇ ਤੇ ਦਇਆ ਕਰੋ।
ਗੁਰੂ ਪਿਆਰਿਓ, ਮਾਤਾ ਜੀ ਦੀ ਇਹ ਨਿਰਾਲੀ ਜਿਹੀ ਬੇਨਤੀ ਸੁਣ ਕੇ ਸੰਗਤ ਬਹੁਤ ਹੈਰਾਨ ਹੋਈ, ਪਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਸੰਨਤਾ ਨਾਲ ਮੁਸਕਰਾਏ, ਅੰਤਰ ਧਿਆਨ ਹੋ ਗਏ। ਅੱਖਾਂ ਮੀਟ ਲਈਆਂ, ਆਪਣੀ ਬ੍ਰਹਮ ਸ਼ਕਤੀ ਦੇ ਨਾਲ ਮਾਈ ਦੇ ਪੁੱਤਰ ਨੂੰ ਦੇਖਿਆ ਤੇ ਉਹਨੂੰ ਰਾਜੀ ਕਰ ਦਿੱਤਾ। ਜਦੋਂ ਮਾਤਾ ਦਾ ਪੁੱਤਰ ਮੰਜੇ ਤੇ ਬੈਠ ਗਿਆ ਤਾਂ ਮਹਾਰਾਜ ਨੇ ਸਮਾਧੀ ਖੋਲੀ ਤੇ ਮਾਤਾ ਨੂੰ ਕਿਹਾ, ਮਾਤਾ ਜਾ ਘਰ ਨੂੰ, ਤੁਸੀਂ ਘਰ ਨੂੰ ਜਾਓ ਤੇ ਤੁਹਾਡੀ ਜਿਹੜੀ ਅਰਦਾਸ ਹੈ ਉਹ ਸਤਿਗੁਰੂ ਗੁਰੂ ਨਾਨਕ ਜੀ ਦੇ ਘਰ ਵਿੱਚ ਪ੍ਰਵਾਨ ਹੋ ਗਈ। ਗੁਰੂ ਜੀ ਨੇ ਇਹ ਨਹੀਂ ਕਿਹਾ ਕਿ ਅਸੀਂ ਜਿਹੜੀ ਤੁਹਾਡੀ ਅਰਦਾਸ ਪੂਰੀ ਕੀਤੀ ਹੈ। ਉਹਨਾਂ ਨੇ ਨਾਮ ਆਪਣੇ ਵੱਡਿਆਂ ਦਾ ਗੁਰੂ ਨਾਨਕ ਜੀ ਦਾ ਹੀ ਲਿਆ। ਕਹਿੰਦੇ ਜਾਓ, ਘਰੇ ਜਾ ਕੇ ਇੱਕ ਵਾਰੀ ਤੁਸੀਂ ਦੇਖੋ, ਤੁਹਾਡੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਤੁਸੀਂ ਚਿੰਤਾ ਨਾ ਕਰੋ। ਤੇਰਾ ਪੁੱਤਰ ਤੁਹਾਨੂੰ ਲੱਭ ਰਿਹਾ ਹੈ, ਉਹ ਦੇਖ ਰਿਹਾ ਹੈ ਕਿ ਤੁਸੀਂ ਕਿਧਰ ਗਏ ਹੋ। ਉਹਨੂੰ ਇੱਛਾ ਹੈ ਕਿ ਉਹਨੂੰ ਠੰਡਾ ਠੰਡਾ ਪਾਣੀ ਤੁਸੀਂ ਆਪਣੇ ਹੱਥਾਂ ਨਾਲ ਪਿਲਾਓ। ਗੁਰੂ ਜੀ ਦੇ ਵਚਨਾਂ ਤੇ ਉਸ ਮਾਈ ਨੂੰ ਯਕੀਨ ਸੀ, ਭਰੋਸਾ ਸੀ। ਉਹ ਮਾਈ ਉਸੇ ਵੇਲੇ ਉੱਠ ਕੇ ਘਰ ਨੂੰ ਭੱਜੀ। ਘਰ ਵਿੱਚ ਜਾ ਕੇ ਦੇਖਿਆ ਉਹਨੇ ਆਪਣੇ ਪੁੱਤਰ ਨੂੰ ਤੇ ਉਹਦਾ ਤਾਪ ਟੁੱਟ ਚੁੱਕਾ ਸੀ ਤੇ ਬਿਲਕੁਲ ਅਰੋਗ ਨੌਜਵਾਨ ਮੰਜੇ ਤੇ ਬੈਠਾ ਸੀ, ਜਿਹੜਾ ਕਈ ਦਿਨਾਂ ਤੋਂ ਇੱਕ ਬਜ਼ੁਰਗ ਮਨੁੱਖ ਵਾਂਗ ਮੰਜੇ ਨਾਲ ਲੱਗਾ ਹੋਇਆ ਸੀ। ਜਦੋਂ ਬਿਮਾਰ ਸੀ, ਬੋਲ ਨਹੀਂ ਸਕਦਾ ਸੀ। ਗੁਰੂ ਪਿਆਰਿਓ, ਪਰ ਅੱਜ ਉਹਨੇ ਹੱਸ ਕੇ ਪੁੱਛਿਆ, ਮਾਂ ਤੂੰ ਕਿੱਥੇ ਗਈ ਸੀ? ਮੈਂ ਤੈਨੂੰ ਕਦੋਂ ਦਾ ਲੱਭ ਰਿਹਾ ਹਾਂ। ਇੱਥੇ ਤਾਂ ਸਤਿਗੁਰੂ ਜੀ ਆਏ ਸਨ, ਪਰ ਉਹ ਥੋੜਾ ਸਮਾਂ ਹੀ ਆਏ ਤੇ ਚਲੇ ਗਏ। ਤੂੰ ਘਰ ਨਹੀਂ ਸੀ ਤੇ ਮੈਂ ਵੀ ਉਹਨਾਂ ਦੀ ਸੇਵਾ ਨਹੀਂ ਕਰ ਸਕਿਆ। ਉਹ ਆਏ, ਮੈਨੂੰ ਪਿਆਰ ਦੇ ਕੇ ਚਲੇ ਗਏ। ਮਾਂ, ਸਤਿਗੁਰੂ ਮਹਾਰਾਜ ਨੇ ਜਿਉਂ ਹੀ ਮੇਰੇ ਸਿਰ ਉੱਪਰ ਹੱਥ ਰੱਖਿਆ, ਮੇਰਾ ਤਾਪ ਟੁੱਟ ਗਿਆ। ਮੈਂ ਬਿਲਕੁਲ ਅਰੋਗ ਹੋ ਗਿਆ ਹਾਂ, ਤਰੋ ਤਾਜ਼ਾ ਹੋ ਗਿਆ ਹਾਂ। ਗੁਰੂ ਪਿਆਰਿਓ, ਜਦੋਂ ਮਾਤਾ ਨੇ ਆਪਣੇ ਪੁੱਤਰ ਦੇ ਮੂੰਹੋਂ ਇਹ ਕੌਤਕ ਸੁਣਿਆ ਤਾਂ ਉਹ ਬਹੁਤ ਜ਼ਿਆਦਾ ਹੈਰਾਨ ਹੋਈ। ਉਹਨੂੰ ਸਮਝ ਆ ਗਈ ਕਿ ਇਹ ਤਾਂ ਸਾਹਿਬਾਂ ਦੀ ਦਇਆ ਹੈ, ਉਸੇ ਵੇਲੇ ਉਹ ਮਾਤਾ ਭੱਜੀ ਭੱਜੀ ਗਈ, ਸਤਿਗੁਰੂ ਜੀ ਦਾ ਧੰਨਵਾਦ ਕੀਤਾ ਤੇ ਕਈ ਦਿਨ ਗੁਰੂ ਜੀ ਦੇ ਜਸ ਗਾਉਂਦੀ ਰਹੀ। ਗੁਰੂ ਪਿਆਰਿਓ, ਇੰਨਾ ਹੀ ਨਹੀਂ, ਉਸ ਮਾਈ ਦਾ ਜਿਹੜਾ ਪੁੱਤਰ ਸੀ ਨਾ, ਜਦੋਂ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਸਮੇਂ ਉਹ ਬੁੱਢੀ ਮਾਈ ਦਾ ਪੁੱਤਰ ਸਰਸਾ ਨਦੀ ਕਿਨਾਰੇ ਸਾਹਿਬਜ਼ਾਦਿਆਂ ਦੀ ਰਾਖੀ ਕਰਦਾ ਹੋਇਆ ਸ਼ਹੀਦੀ ਪਾ ਗਿਆ। ਸੋ ਇਸ ਤਰ੍ਹਾਂ ਉਸ ਬੁੱਢੀ ਮਾਤਾ ਦੀ ਅਰਦਾਸ ਸਤਿਗੁਰੂ ਜੀ ਨੇ ਪੂਰੀ ਕੀਤੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।